Riyasat News ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਅੱਜ ਗੱਲ ਕਰਾਂਗੇ ਪੰਚਾਇਤੀ ਚੋਣਾਂ ਦਾ, ਜੋ ਕਿ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਹੈ। ਸੋ ਆਖਰੀ ਦਿਨ ਦੇ ਵਿੱਚ ਕੀ ਮਾਹੌਲ ਰਿਹਾ ਹੈ, ਕਿਹਨਾਂ ਸ਼ਰਤਾਂ ਨੂੰ ਲੈ ਕੇ ਜਿਹੜੇ ਨਾਮਜ਼ਦਗੀ ਪੱਤਰ ਭਰਨੇ ਸਨ ਜਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਜਸ ਖਹਿਰਾ ਜੀ, ਤੇ ਆਓ ਗੱਲਬਾਤ ਕਰਦੇ ਹਾਂ ਜੀ। ਸਵਾਗਤ ਕਰਦੇ ਹਾਂ ਖਹਿਰਾ ਸਾਹਿਬ ਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਖਹਿਰਾ ਸਾਹਿਬ, ਅੱਜ ਪੰਚਾਇਤੀ ਚੋਣਾਂ ਦਾ ਜਿਹੜਾ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਸੀਗਾ, ਵੱਖ-ਵੱਖ ਖਬਰਾਂ ਸਾਹਮਣੇ ਆਉਂਦੀਆਂ ਜਾਂ ਪਿਛਲੇ ਸਮੇਂ ਦੀ ਵੀ ਅਸੀਂ ਗੱਲ ਕਰਦੇ ਹਾਂ, ਮਾਹੌਲ ਜਿਹੜਾ ਗਰਮਾ ਜਾਂਦਾ ਹੈ।
ਜੀ। ਜੀ। ਹੂੰ।
ਜੇਕਰ ਲੋਕ ਸਭਾ ਦੀ ਗੱਲ ਕਰੀਏ, ਵਿਧਾਨ ਸਭਾ ਦੀ ਗੱਲ ਕਰੀਏ, ਤਾਂ ਇਦਾਂ ਦੇ ਜਿਹੜੀਆਂ ਖਬਰਾਂ ਨਿਕਲ ਕੇ ਨਹੀਂ ਸਾਹਮਣੇ ਆਉਂਦੀਆਂ, ਪਰ ਪੰਚਾਇਤੀ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ ਮਾਹੌਲ ਬਹੁਤ ਗਰਮਾਇਆ ਹੋਇਆ। ਤਾਂ ਕਿਵੇਂ ਵੇਖਦੇ ਹੋ ਸਾਰੀ ਇਸ ਸਥਿਤੀ ਨੂੰ?
ਜੀ ਗਗਨ ਜੀ, ਤੁਸੀਂ ਗੱਲ ਕੀਤੀ ਆ ਵਿਧਾਨ ਸਭਾ ਚੋਣਾਂ ਦੀ, ਗੱਲ ਕੀਤੀ ਆ ਲੋਕ ਸਭਾ ਚੋਣਾਂ ਦੀ। ਜੇ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇੱਕ ਹਲਕੇ ਦੇ ਵਿੱਚ ਘੱਟੋ ਘੱਟ 100 ਪਿੰਡ ਹੁੰਦਾ।
ਹੂੰ
ਜੇ ਗੱਲ ਕਰੀਏ ਲੋਕ ਸਭਾ ਚੋਣਾਂ ਦੀ ਤਾਂ ਉਹਦੇ ਵਿੱਚ ਇੱਕ ਲੋਕ ਸਭਾ ਹਲਕੇ ਦੇ ਵਿੱਚ ਜਿਹੜੇ 9 ਵਿਧਾਨ ਸਭਾ ਹਲਕੇ ਹੁੰਦੇ ਨੇ, ਹੈ ਨਾ।
ਹੂੰ
ਬਹੁਤ ਵੱਡਾ ਕਹਿ ਦਈਏ ਕਿ ਏਰੀਆ ਹੁੰਦਾ, ਹੈ ਨਾ, ਅਤੇ ਜਿਹੜੇ ਉਮੀਦਵਾਰ ਨੇ ਘੁੰਮਦੇ ਤੱਕ ਜਾਂਦੇ ਨੇ।
ਹੂੰ
ਅਤੇ ਪਰ ਜਿਹੜੀ ਸਾਰਿਆਂ ਤੋਂ ਔਖੀ ਇਹ ਕਹਿ ਦਈਏ ਕਿ ਜਿਹੜੀ ਚੋਣਾਂ ਹੁੰਦੀਆਂ ਉਹ ਸਰਪੰਚੀ ਦੀਆਂ ਚੋਣਾਂ ਨੇ, ਪਿੰਡ ਦੀਆਂ ਸਰਪੰਚੀ।
ਹੂੰ ਹੂੰ ਹੂੰ
ਕਹਿੰਦੇ ਕਿ ਇਸ ਪਿੰਡ ਦੇ ਵਿੱਚ, ਹੈ ਨਾ, ਕਿੰਨੀ ਕੁ ਵੋਟ ਹੁੰਦੀ ਆ? ਵੱਧ ਤੋਂ ਵੱਧ ਜੇ ਗੱਲ ਕਰ ਲਈਏ ਤਾਂ 200-250 ਤੋਂ ਲੈ ਕੇ, ਹੈ ਨਾ, ਵੀ 5-7 ਹਜ਼ਾਰ, 8,000 ਵੋਟ ਹੋਊਗੀ, ਹੈ ਨਾ।
ਹੂੰ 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 ਹੂੰ
ਦੇਖੋ ਵੀ ਉਹੀ ਵੋਟ ਉਹ ਪੈਰ ਪੈਰ 'ਤੇ ਉਹ ਵੋਟ ਬਦਲਣੀ ਹੈ, ਹੈ ਨਾ।
ਬਿਲਕੁਲ।
ਅਤੇ ਉਹ ਕਹਿ ਦਈਏ ਕਿ ਪਿੰਡ ਦੀ ਜਿਹੜੀ ਸਰਪੰਚੀ ਦੀ ਵੋਟ Election ਆ, ਇਹ ਸਾਰਿਆਂ ਤੋਂ ਔਖੀ ਹੁੰਦੀ ਹੈ ਮੇਰੇ ਹਿਸਾਬ ਨਾਲ, ਹੈ ਨਾ।
ਹੂੰ, ਸਹੀ ਹੈ ਜੀ।
ਚਾਹੇ ਏਰੀਆ ਘੱਟ ਹੈ, ਚਾਹੇ ਫਿਰਨਾ ਪਿੰਡ ਪਿੰਡ ਦੇ ਵਿੱਚ ਹੀ ਹੈ, ਪਰ ਸਾਰਿਆਂ ਤੋਂ ਔਖੀ ਹੁੰਦੀ ਹੈ।
ਹੂੰ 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 ਹੂੰ
ਅਤੇ ਜੇ ਹੁਣ ਦੀ ਗੱਲ ਕਰ ਲਈਏ ਤਾਂ ਜਿਹੜਾ ਮਾਹੌਲ ਆ ਇਸ ਵਾਰ ਬੜਾ ਤਣਾਅਪੂਰਨ ਬਣਿਆ ਹੋਇਆ, ਹੈ ਨਾ।
ਹੂੰ
ਜਿਹੜੀ ਕਹਿ ਦਈਏ ਕਿ ਕਾਨੂੰਨ ਦੀ ਸਥਿਤੀ ਆ, ਇਹ ਪੂਰੀ ਡਾਵਾਂਡੋਲ ਹੋਈ ਹੋਈ ਹੈ। ਜੇ ਗੱਲ ਕਰ ਲਈਏ ਕਿ ਇਹ ਆਪਣੇ ਇੱਧਰ ਮੋਗਾ ਏਰੀਆ ਦੇ ਵਿੱਚ, ਹੈ ਨਾ, ਉੱਥੇ ਸ਼ਰੇਆਮ ਉਮੀਦਵਾਰ ਦੇ ਪੇਪਰ ਖੋਹ ਕੇ ਪਾੜੇ ਜਾਂਦੇ ਨੇ, ਹੈ ਨਾ।
ਹੂੰ ਹੂੰ ਬਿਲਕੁਲ ਜੀ।
ਜੇ ਪਹਿਲਾਂ ਗੱਲ ਜੀਰੇ ਦੀ ਕਰ ਲਈਏ, ਉਹ ਵੀ ਮੋਗੇ ਦੇ ਨੇੜਲਾ ਏਰੀਆ ਵਾ, ਹੈ ਨਾ, ਅਤੇ ਉੱਥੇ ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਜਿਹੜੇ ਕੁਲਵੀਰ ਜੀਰਾ ਉਹ ਫੱਟੜ ਹੁੰਦੇ ਨੇ, ਜ਼ਖਮੀ ਹੁੰਦੇ ਨੇ, ਹੈ ਨਾ।
ਬਿਲਕੁਲ। ਹੂੰ ਹੂੰ
ਇੱਦਾਂ ਦੀਆਂ ਘਟਨਾ ਸਾਹਮਣੇ ਆ ਰਹੀਆਂ। ਇਸ ਵਾਰ ਮੇਰੇ ਹਿਸਾਬ ਨਾਲ ਜਿਹੜੀ Election ਹੈ, ਸਰਪੰਚ Election ਹੈ, ਹੈ ਨਾ, ਉਹ ਲੜਨ ਦੀ ਗੱਲ ਤਾਂ ਦੂਰ ਹੈ, ਪਰ ਕਾਗਜ਼ ਭਰਨ ਮੌਕੇ ਬੜਾ ਤਣਾਅ ਬਣਿਆ ਹੋਇਆ। ਇਸ ਤੋਂ ਡਰ ਲੱਗਦਾ ਕਿ ਜਦੋਂ ਚੋਣਾਂ ਹੋਣਗੀਆਂ ਉਦੋਂ ਕੀ ਬਣੂਗਾ, ਹੈ ਨਾ, ਉਸ ਦਿਨ ਕੀ ਹੋਊਗਾ।
ਵੀ ਉਸ ਦਿਨ ਕੀ ਹੋਏਗਾ? ਹਾਂਜੀ। ਹੂੰ ਹੂੰ
ਨਿਕਲ ਕੇ ਗੱਲ ਤਾਂ ਇਹ ਸਾਹਮਣੇ ਆਉਂਦੀ ਹੈ। ਜੇ ਅੱਜ ਪੂਰਾ ਕਹਿ ਦਈਏ ਕਿ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਹੈ ਤਾਂ 15 ਅਕਤੂਬਰ ਨੂੰ ਕੀ ਹੋਊਗਾ?
ਬਿਲਕੁਲ। ਹੂੰ ਹੂੰ ਹੂੰ
ਅੱਜ ਤਾਂ ਪੇਪਰ ਭਰਨੇ, ਉਦੋਂ ਨੂੰ ਤਾਂ ਕਹਿੰਦੇ ਆ ਕਿ ਰਿਜ਼ਲਟ ਵੀ ਆ ਅਤੇ ਉਦੋਂ ਨੂੰ ਚੋਣਾਂ ਵੀ ਨੇ, ਉਦੋਂ ਨੂੰ ਕੀ ਬਣੂਗਾ?
ਬਿਲਕੁਲ। ਹੂੰ ਹੂੰ
ਜੇ ਅੱਜ ਕਾਨੂੰਨ ਦੀ ਸਥਿਤੀ ਆਹ ਹੈ ਤਾਂ ਉਦੋਂ ਕੀ ਬਣੂਗਾ? ਜੇ ਅੱਜ ਜੀਰਾ, ਜਿਹੜੇ ਕੁਲਵੀਰ ਜੀਰਾ ਨੇ, ਉਹ ਸ਼ਰੇਆਮ ਇਲਜ਼ਾਮ ਲਗਾਉਂਦੇ ਨੇ ਕਿ ਪੁਲਿਸ ਸਾਹਮਣੇ ਖੜ੍ਹੀ ਸੀ, ਉਹਨਾਂ ਨੇ ਕੋਈ ਕਦਮ ਨਹੀਂ ਚੱਕਿਆ।
ਹੂੰ
ਜੇ ਮੋਗੇ ਦੀ ਗੱਲ ਕਰ ਲਈਏ, ਇੱਕ ਹੋਰ ਪਿੰਡ ਦੀ ਗੱਲ ਕਰ ਲਈਏ, ਤਾਂ ਉੱਥੇ ਉਹਨਾਂ ਦੇ ਵੱਲੋਂ ਉਮੀਦਵਾਰ ਦੇ ਪੇਪਰ ਪਾੜੇ ਜਾਂਦੇ ਨੇ ਤਾਂ ਪੁਲਿਸ ਸਾਹਮਣੇ ਖੜ੍ਹਦੀ ਹੈ।
ਬਿਲਕੁਲ। ਹੂੰ ਹੂੰ ਹੂੰ
ਆਖਰ ਜਿਹੜਾ Punjab ਦੀ ਕਾਨੂੰਨ ਸਥਿਤੀ ਹੈ, ਉਹ ਗਈ ਕਿੱਥੇ? ਇੰਨੀ ਡਾਵਾਂਡੋਲ।
ਇਹ ਢਿੱਲ ਦਾ ਕਾਰਨ ਕੀ ਮੰਨਦੇ ਹੋ? ਕਿਤੇ ਨਾ ਕਿਤੇ ਜਿਹੜਾ ਆ ਆਪਣੇ ਕੈਂਡੀਡੇਟ ਨੂੰ ਜਿਤਾਉਣ ਪਿੱਛੇ ਹੈ, ਜਾਂ ਦੇਖੋ ਮੂੰਹ ਮੁਲਾਜ਼ਾ ਵੀ ਇੱਕ ਚੀਜ਼ ਹੁੰਦੀ ਹੈ ਨਾ ਪਿੰਡ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਆਪਾਂ ਚਲੋ ਸਾਰਿਆਂ ਦਾ ਨੂੰ ਖੁਸ਼ ਨਹੀਂ ਕਰ ਸਕਦੇ, ਤਾਂ ਸਾਰਿਆਂ ਨੂੰ ਨਾਰਾਜ਼ ਵੀ ਨਹੀਂ ਕਰ ਸਕਦੇ। ਕਿਤੇ ਤਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੋਣ ਹੋਈ ਜਾਂਦੀਆਂ ਨੇ ਤੇ ਕਿਤੇ ਜਿਹੜੇ ਇਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਕੀ ਸਮਝਦੇ ਹੋ ਤੁਸੀਂ ਇਹਦੇ ਪਿੱਛੇ ਵੀ ਜਾਂ ਤਾਂ ਰੁਝਾਨ ਜ਼ਿਆਦਾ ਆ ਜਾਂ ਕਿਤੇ ਨਾ ਕਿਤੇ ਢਿੱਲ ਹੈ?
ਬਈ ਮੇਰੇ ਹਿਸਾਬ ਨਾਲ ਵੀ ਪਹਿਲਾਂ ਤਾਂ ਇੱਕ ਪਾਸੇ ਤਾਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਪਿੰਡਾਂ ਦੇ ਵਿੱਚ ਕੋਈ ਵੀ ਜਿਹੜੀ ਪਾਰਟੀਬਾਜ਼ੀ ਦੀ ਸਿਆਸਤ ਨਹੀਂ ਹੋਊਗੀ। ਫਿਰ ਉਹਨਾਂ ਦੇ ਆਪਦੇ MLA ਨੇ ਜਿਹੜੇ ਉਹ ਲੋਕਾਂ ਦੇ ਪੇਪਰ ਭਰਾਉਂਦੇ ਫਿਰਦੇ ਨੇ, ਆਪ ਦੇ ਆਗੂ ਲੋਕਾਂ ਦੇ ਪੇਪਰ ਭਰਾਉਂਦੇ ਫਿਰਦੇ ਨੇ। ਜੇ ਤੁਸੀਂ ਇਹ ਚੀਜ਼ ਕਰਨੀ ਹੀ ਨਹੀਂ ਹੈਗੀ ਕਿ ਕੋਈ ਸਿੰਬਲ ਤੇ ਨਹੀਂ ਲੜੂਗਾ, ਸਿਆਸਤ ਜਿਹੜੀ ਉੱਥੇ ਐਂਟਰੀ ਨਹੀਂ ਕਰੂਗੀ ਪਿੰਡਾਂ ਦੇ ਵਿੱਚ, ਤੇ ਫਿਰ ਇਹ ਕੀ ਨੇ? ਇਹ ਸਿਆਸਤ ਹੀ ਹੈ। ਜੇ ਤੁਹਾਡੀ ਪਾਰਟੀ ਲੋਕਾਂ ਦੇ ਕਾਗਜ਼ ਭਰਾਉਂਦੀ ਫਿਰਦੀ ਆ ਤਾਂ ਦੂਜਿਆਂ ਨੂੰ ਕੀ ਕਹਾਂਗੇ? ਕਹਿੰਦੇ ਨੇ ਕਿ ਜੇ ਆਪਣਾ ਸਿੱਕਾ ਖੋਟਾ ਹੋਵੇ ਤਾਂ ਬਗਾਨਿਆਂ ਨੂੰ ਕੀ ਦੋਸ਼?
ਦੋਸ਼ ਨਹੀਂ ਦੇ ਸਕਦੇ।
ਤੇ ਦੂਜੀਆਂ ਪਾਰਟੀਆਂ ਨੂੰ ਕੀ ਦੋਸ਼ ਦੇਣਗੇ Bhagwant Mann ਸਾਹਿਬ?
ਸਹੀ ਹੈ।
ਜੇ ਗੱਲ ਕਰ ਲਈਏ ਕਿ ਜਿਹੜੇ ਉਹਨਾਂ ਦੇ ਆਪਣੇ ਮੰਤਰੀ ਸੀ, ਸੌਰੀ MLA ਸੀਗੇ ਅਮੋਲਕ ਸਿੰਘ, ਉਹਨਾਂ ਦੀ ਵੀਡੀਓ ਸਾਹਮਣੇ ਆਉਂਦੀਆਂ। ਜੇ ਆ ਨਰੇਸ਼ ਕਟਾਰੀਆ ਦੀ ਗੱਲ ਕਰ ਲਈਏ, ਉਹਨਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ। ਜਿਹੜੇ ਜੀਰਾ ਹਲਕੇ ਤੋਂ ਵਿਧਾਇਕ ਨੇ, ਉਹ ਜਾਂਦੇ ਨੇ ਪੇਪਰ ਭਰਾਉਣ। ਤੇ ਫਿਰ ਤੁਸੀਂ ਜਦ ਪਿੰਡਾਂ 'ਚੋਂ ਤੁਸੀਂ ਇਹ ਚੀਜ਼ਾਂ ਖਤਮ ਕਰਨੀਆਂ ਨੇ ਤਾਂ ਪਿੰਡਾਂ ਦੇ ਵਿੱਚ ਫਿਰ ਤੁਸੀਂ ਇਹ ਗੱਲਾਂ ਕਾਹਦੀਆਂ ਕਰਦੇ ਹੋ? ਫਿਰ ਤੁਸੀਂ ਕਾਗਜ਼ ਭਰਾਉਣ ਕਿਉਂ ਜਾਂਦੇ ਹੋ? ਜੇ ਅਸੀਂ ਕਹਿੰਦੇ ਆ ਵੀ ਪਿੰਡ ਦਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਉਹ ਕਿਸੇ ਪਾਰਟੀ ਦਾ ਨਹੀਂ ਹੋਊਗਾ, ਪਰ ਮੋਹਰਾਂ ਤਾਂ ਤੁਸੀਂ ਆਪ ਲਾਉਂਦੇ ਫਿਰਦੇ ਹੋ ਨਾ ਵੀ ਆ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਅਕਾਲੀਆਂ ਦਾ, BJP ਦਾ, ਮੋਹਰਾਂ ਤਾਂ ਤੁਸੀਂ ਆਪ ਲਾਉਂਦੇ ਫਿਰਦੇ ਹੋ ਨਾ। ਪਹਿਲੀ ਗੱਲ ਤਾਂ ਗਗਨ ਬਾਈ, ਇਹ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹਨਾਂ ਦੇ ਵਿੱਚ ਚਾਹੇ ਉਹ MLA ਹੋਣ ਚਾਹੇ MP ਹੋਣ, ਮੇਰੇ ਹਿਸਾਬ ਨਾਲ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਚਾਹੀਦੀ। ਪਿੰਡ ਦੀ ਚੋਣ ਆ, ਪਿੰਡ ਦੇ ਤੌਰ ਤੇ ਲੜਨੀ ਚਾਹੀਦੀ ਹੈ। ਠੀਕ ਆ। ਜੇ ਹੁਣ ਵੱਡੀ ਲੋਕ ਤੁਸੀਂ ਦੇਖਿਆ ਹੋਊਗਾ ਕਿ ਸਾਰਿਆਂ ਤੋਂ ਵੱਧ ਜਿਹੜੀ ਹਿੰਸਾ ਇਸ ਵਾਰ ਹੋ ਰਹੀ ਹੈ, ਅੱਜ ਤੱਕ ਇਦਾਂ ਦੇ ਕਦੇ ਕਾਰਨਾਮੇ ਨਹੀਂ ਹੋਏ ਸੀ, ਜ਼ਿਆਦਾਤਰ ਕਿਤੇ ਟਾਵੇਂ ਟਾਵੇਂ ਦੇਖਣ ਨੂੰ ਮਿਲਦੇ ਸੀ। ਪਰ ਅੱਜ ਤੁਸੀਂ ਵੀ ਨਿਊਜ਼ ਚੈਨਲ 'ਚ ਬੈਠੇ ਹੋ, ਮੈਂ ਵੀ ਇਸੇ ਡੈਸਕ 'ਚ ਬੈਠਾ, ਤਾਂ ਤੁਹਾਨੂੰ ਪਤਾ ਅੱਜ ਕਿੰਨੀਆਂ ਖਬਰਾਂ ਆਉਂਦੀਆਂ ਨੇ।
ਬਿਲਕੁਲ।
ਅੱਗੇ ਲੋਕ ਲੜਦੇ ਸੀ ਤਾਂ ਉਹ ਪਿੰਡਾਂ ਤੱਕ ਹੁੰਦੀ ਸੀ ਲੜਾਈ, ਇਹ ਤੇ ਕਾਗਜ਼ ਭਰਨ ਆਪਣੇ ਆਪਣੇ ਜਾਂਦੇ ਸੀ, ਕਾਗਜ਼ ਭਰ ਕੇ ਆ ਜਾਂਦੇ, ਕਿਸੇ ਨੂੰ ਪਤਾ ਤੱਕ ਨਹੀਂ ਸੀ ਹੁੰਦਾ ਕਿਹਨੇ ਕਿਹਨੇ ਕਾਗਜ਼ ਭਰਿਆ। ਉਹ ਤਾਂ ਜਦੋਂ ਨਾਮ ਆਉਂਦੇ ਹੁੰਦੇ ਉਦਣ ਪਤਾ ਲੱਗਦਾ ਵੀ ਪਿੰਡ 'ਚੋਂ ਇੰਨੇ ਖੜ ਗਏ।
ਪਰ ਅੱਜ ਦੇਖੋ, ਅੱਜ ਕਹਿ ਦਈਏ ਕਿ ਪਤਾ ਲੱਗਣ ਦੀ ਗੱਲ ਦੂਰ, ਕਾਗਜ਼ ਖੋਹ ਖੋਹ ਕੇ ਪਾੜੇ ਜਾਂਦੇ ਨੇ ਯਾਰ।
ਹੂੰ ਹੂੰ ਸਹੀ ਗੱਲ।
ਸਾਡੇ ਪਿੰਡਾਂ ਦਾ ਭਾਈਚਾਰਾ ਕਿੱਥੇ ਗਿਆ?
ਹੂੰ ਹੂੰ ਹੂੰ
ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਉਹ ਵੈਰ ਪੈ ਗਿਆ ਨਾ, ਉਹ ਸਾਰੀ ਸਾਰੀ ਉਮਰ ਦਾ ਵੈਰ ਪੈ ਗਿਆ ਉਹ ਚੀਜ਼ਾਂ ਦਾ।
ਬਿਲਕੁਲ ਬਿਲਕੁਲ।
ਉਹ ਸਾਰੀ ਉਮਰ ਨਾ ਤਾਂ ਇੱਕ ਦੂਜੇ ਦੇ ਮੱਥੇ ਲੱਗ ਸਕਦੇ, ਜੇ ਮੱਥੇ ਲੱਗਣਗੇ ਤਾਂ ਲੜਾਈ ਹੋਊਗੀ।
ਲੜਾਈ ਹੋ ਗਈ। ਹੂੰ
ਕਿੱਥੇ ਗਿਆ ਪਿੰਡਾਂ ਦਾ ਭਾਈਚਾਰਾ?
ਹੂੰ
ਜੇ ਪਿੰਡਾਂ ਦਾ ਭਾਈਚਾਰਾ ਖਤਮ ਹੋਇਆ ਤਾਂ ਖਤਮ ਕਰਨ ਦੇ ਪਿੱਛੇ ਕੌਣ ਹੈ?
ਹੂੰ ਹੂੰ
ਇੱਕ ਪਾਸੇ ਅਸੀਂ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ, ਪਿੰਡਾਂ ਦੇ ਵਿੱਚ ਭਾਈਚਾਰਾ ਹੋਣਾ ਚਾਹੀਦਾ, ਪਿੰਡਾਂ ਦਾ ਸਰਪੰਚ ਹੋਣਾ ਚਾਹੀਦਾ, ਸਰਪੰਚ ਜਿਹੜੀ ਪਾਰਟੀ ਦਾ ਮਰਜ਼ੀ ਹੋਵੇ ਉਹ ਪਿੰਡ ਦਾ ਸਰਪੰਚ ਹੈ। ਪਰ ਅਸੀਂ ਆਪ ਹੀ ਮੋਹਰਾਂ ਲਾਉਂਦੇ ਫਿਰਦੇ ਹਾਂ ਯਾਰ।
ਹੂੰ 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 ਹੂੰ
ਕਿੱਥੇ ਗਿਆ ਪਿੰਡਾਂ ਦਾ ਭਾਈਚਾਰਾ?
ਖਹਿਰਾ ਸਾਹਿਬ, ਜੇਕਰ ਗੱਲ ਕਰੀਏ ਤਾਂ ਆਪਾਂ ਇੱਕ ਨਾਰਮਲ ਜਿਹੀ ਗੱਲ ਕਰ ਦਿੰਦੇ ਹਾਂ ਵੀ ਵਿਰੋਧੀ ਧਿਰਾਂ ਸਾਨੂੰ ਨਿਸ਼ਾਨੇ ਤੋਂ ਭੜਕਾਉਂਦੀਆਂ ਨੇ, ਹੈ ਨਾ, ਜਾਂ ਦਿਸ਼ਾ ਹੋਰ ਦੇ ਦਿੱਤੀ ਜਾਂਦੀ ਹੈ।
ਹੂੰ ਹੂੰ
ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਅਸੀਂ ਆਪਣੀ ਕੈਂਡੀਡੇਟ ਨੂੰ ਜਿਤਾਉਣ ਵਾਸਤੇ, ਖੜਾਉਣ ਵਾਸਤੇ ਅਸੀਂ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨੀ ਚਾਹੀਦੀ ਸੀ, ਉਹਨਾਂ ਨੂੰ ਆਪ ਹੀ ਪਿੱਛੇ ਹਟਾ ਰਹੇ ਹਾਂ।
ਹੂੰ ਮੇਰੇ ਹਿਸਾਬ ਨਾਲ ਬਈ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਜਿਹੜੇ ਮੁੱਦੇ ਨੇ ਉਹਨਾਂ ਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ।
ਦੇਖ ਨਹੀਂ ਰਿਹਾ ਕਿਸ ਮੁੱਦੇ।
ਅੱਜ ਤਾਂ ਬਸ ਇਹ ਹੋ ਰਿਹਾ ਵੀ ਹਾਂ, ਉਹ ਆਮ ਆਦਮੀ ਪਾਰਟੀ ਦਾ, ਉਹ ਅਕਾਲੀਆਂ ਦਾ, ਉਹ ਕਾਂਗਰਸੀਆਂ ਦਾ, ਉਹ BJP ਵਾਲਿਆਂ ਦਾ।
ਹੂੰ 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 ਹੂੰ
ਯਾਰ, ਕਿਸੇ ਪਾਰਟੀ ਨੂੰ ਵੋਟਾਂ ਦੇਖ ਕੇ ਥੋੜ੍ਹੀ ਪਾਉਣੀਆਂ ਨੇ।
ਹੂੰ
ਆਪਾਂ ਕਿਸੇ ਵੀ ਪਾਰਟੀ ਦੀ ਗੱਲ ਕਰ ਲੈਂਦੇ ਹਾਂ ਯਾਰ, ਚਾਹੇ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ ਯਾਰ।
ਹੂੰ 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 ਹੂੰ
ਕਾਂਗਰਸ ਦੇ ਵਿੱਚ ਉਹਨਾਂ ਸਾਰਿਆਂ ਤੋਂ ਗੰਦਾ ਬੰਦਾ ਖੜ੍ਹਾਤਾ ਯਾਰ, ਠੀਕ ਹੈ।
ਹੂੰ
ਕੋਈ ਪਿੰਡ ਦਾ ਸਰਪੰਚ ਹੈ, ਕੋਈ ਜਿਹੜਾ ਸਰਪੰਚੀ ਦਾ ਉਮੀਦਵਾਰ ਹੈ, ਹੈ ਨਾ, ਪਿੰਡ ਦੇ ਬੰਦੇ ਉਹਨੂੰ ਨਹੀਂ ਚਾਹੁੰਦੇ, ਪਰ ਪਾਰਟੀ ਨੇ ਉਹਨੂੰ ਟਿਕਟ ਦੇ ਤੀ।
ਹੂੰ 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 ਹੂੰ
ਪਾਰਟੀ ਨੇ ਕੀ ਟਿਕਟ ਦੇਣੀ, ਉਹ ਆਪ ਹੱਲਾਸ਼ੇਰੀ ਪਿੱਛੋਂ ਆਈ, ਤਾਂ ਇਹ ਤਾਂ ਪਾਰਟੀ ਨੇ ਤਾਂ ਕੀ ਟਿਕਟਾਂ ਦੇਣੀਆਂ, ਪਿੱਛੋਂ ਤਾਂ ਹੱਲਾਸ਼ੇਰੀ ਉਹ ਆਉਣੀ ਹੈ, ਅਤੇ ਉਹ ਖੜ੍ਹ ਗਿਆ, ਹੈ ਨਾ।
ਹੂੰ ਹੂੰ ਬਿਲਕੁਲ। ਤਾਂ ਫੈਸਲਾ ਤਾਂ ਫਿਰ ਹੂੰ
ਜਿਹਨੂੰ ਪਿੰਡ ਦੇ ਬੰਦੇ ਕਹਿੰਦੇ ਕਿ ਆਪਣਾ ਮੂੰਹ ਹੀ ਨਹੀਂ ਲਾਉਣਾ ਚਾਹੁੰਦੇ, ਆਪਾਂ ਉਹਨੂੰ ਵੀ ਖੜ੍ਹਾ ਦਿੰਦੇ ਹਾਂ ਯਾਰ।
ਹੂੰ ਹੂੰ
ਫੈਸਲਾ ਚਾਹੇ ਪਿੰਡ ਦੇ ਲੋਕਾਂ ਨੇ ਕਰਨਾ, ਫੈਸਲਾ ਤਾਂ ਉਦੋਂ ਆਉਣਾ ਨਾ ਜਦ ਰਿਜ਼ਲਟ ਆਊਗਾ, ਚੋਣਾਂ ਹੋਣਗੀਆਂ, ਰਿਜ਼ਲਟ ਆਊਗਾ।
ਹੂੰ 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 ਹੂੰ
ਪਰ ਜਿਹੜੇ ਗੱਲ ਤਾਂ ਇਹ ਜਿਹੜੇ ਪਹਿਲਾਂ ਝਗੜੇ ਹੁੰਦੇ ਆ, ਗੱਲ ਉਹਨਾਂ ਦੀ ਹੈ।
ਹੂੰ ਹੂੰ
ਉਸ ਖਿੱਚਾਤਾਣੀ ਦੇ ਵਿੱਚ ਜਿਹੜੇ ਅਹਿਮ ਮੁੱਦੇ ਨੇ ਉਹ ਰਹਿ ਹੀ ਜਾਂਦੇ ਨੇ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਦਾ ਹੋਵੇ, ਚਾਹੇ ਪਿੰਡਾਂ ਦੇ ਵਿਕਾਸ ਦਾ ਹੋਵੇ, ਚਾਹੇ ਪਿੰਡਾਂ ਦੀ ਬਿਹਤਰੀ ਦਾ ਹੋਵੇ, ਚਾਹੇ ਪਿੰਡਾਂ ਦੇ ਸਕੂਲਾਂ ਦਾ ਹੋਵੇ, ਪਿੰਡਾਂ ਦੇ ਪੰਚਾਇਤ ਘਰਾਂ ਦਾ ਹੋਵੇ, ਪਿੰਡਾਂ ਦੇ ਜਿਹੜੇ ਉਹ ਜੰਝ ਘਰ ਹੁੰਦੇ ਨੇ ਉਹਨਾਂ ਦਾ ਹੋਵੇ।
ਬਿਲਕੁਲ
ਕਿੰਨੇ ਕੁ ਪਿੰਡਾਂ ਦੇ ਵਿੱਚ ਜੰਝ ਘਰ ਬਣੇ ਹੋਏ ਨੇ?
ਬਿਲਕੁਲ ਬਿਲਕੁਲ।
ਪਹਿਲਾਂ ਹੁੰਦੇ ਸੀ ਪਿੰਡਾਂ ਦੇ ਵਿੱਚ ਜੰਝ ਘਰ, ਜੰਝ ਆਉਂਦੀ ਸਿੱਧੀ ਜੰਝ ਘਰ 'ਚ ਰੁਕਦੀ ਸੀ।
ਹੂੰ
ਉਹ ਯਾਰ ਕਈ ਪਿੰਡਾਂ ਦੇ ਵਿੱਚ ਬੜੇ ਸੋਹਣੇ ਬਣਾਏ ਹੋਏ ਨੇ ਉਹਨਾਂ ਆਪਣੇ ਕਮਿਊਨਿਟੀ ਹਾਲ ਬਣਾਏ ਹੋਏ ਨੇ।
ਹੂੰ
ਕਿਸੇ ਕਿਤੇ ਕਿਸੇ ਗਰੀਬ ਦੀ ਧੀ ਦਾ ਵਿਆਹ ਵੀ ਉੱਥੇ ਹੀ ਹੁੰਦਾ।
ਬਿਲਕੁਲ। ਹੂੰ
ਕਹਿੰਦੇ ਨੇ ਕਿ ਇੱਕ ਗਰੀਬ ਦਾ ਚਾਅ ਪੂਰਾ ਹੋ ਜਾਂਦਾ ਬਾਈ ਜਦ ਉੱਦਾਂ ਦੇ ਕਮਿਊਨਿਟੀ ਹਾਲ ਦੇ ਵਿੱਚ ਵਿਆਹ ਹੁੰਦਾ ਨਾ, ਅਗਲਾ ਕਹਿੰਦਾ ਮੈਂ ਪੈਲਸ 'ਚ ਵਿਆਹ ਕੀਤਾ।
ਬਿਲਕੁਲ ਬਿਲਕੁਲ।
ਕਿ ਗਰੀਬ ਦਾ ਵੀ ਯਾਰ ਚਾਅ ਹੁੰਦੇ ਨੇ, ਹੈ ਨਾ।
ਹੂੰ ਹੂੰ
ਵੱਡਾ ਬੰਦਾ ਤਾਂ ਜਾ ਕੇ ਪੈਲਸ 'ਚ ਵੀ ਕਰ ਲੂਗਾ, ਵੱਡੇ ਬੰਦੇ ਤਾਂ ਵੱਡੇ ਵੱਡੇ ਪੈਲਸਾਂ 'ਚ ਵੀ ਵਿਆਹ ਕਰ ਲੈਣਗੇ, ਪਰ ਗਰੀਬ ਵਾਸਤੇ ਵੀ ਬਣਾਉਣਾ ਚਾਹੀਦਾ ਨਾ ਕੁਛ।
ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ।
ਕੱਲੇ ਆਟਾ ਦਾਲ ਦੇ ਕੇ ਤਾਂ ਨਹੀਂ ਸਰਨਾ।
ਹੂੰ ਹੂੰ
ਆਟਾ ਦਾਲ ਦੇ ਕੇ ਤਾਂ ਅਸੀਂ ਜਿਹੜਾ ਵਿਚਾਰਾ ਉਹ ਦੋ ਦਿਹਾੜੀਆਂ ਕਰਦਾ ਸੀ, ਉਹ ਤੋਂ ਵੀ ਉਹਨੂੰ ਹੱਥ ਧਵਾ ਤੇ, ਉਹ ਤੋਂ ਵੀ ਅਗਲਾ ਕਹਿੰਦਾ ਕੋਈ ਨਹੀਂ, ਸਰਕਾਰ ਨੇ ਦੇ ਹੀ ਦੇਣਾ।
ਬਿਲਕੁਲ ਬਿਲਕੁਲ। ਉਹ ਖਹਿਰਾ ਸਾਹਿਬ, ਜਿਵੇਂ ਅੱਜ ਆਖਰੀ ਤਰੀਕ ਹੈ ਨਾਮਜ਼ਦਗੀ ਭਰਨ ਦੀ, ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ ਦੇਖੀਆਂ ਨੇ, ਤਾਂ ਕੁਝ ਬੰਦਿਆਂ ਤੇ ਇਦਾਂ ਦੇ ਇਲਜ਼ਾਮ ਲੱਗੇ ਨੇ ਕਿ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਖਾਲੀ ਜਿਹੜੇ ਨੇ ਫਾਰਮ ਭਰੀ ਬੈਠੇ ਨੇ, ਤਾਂ ਡੰਮੀ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕੈਂਡੀਡੇਟ।
ਜੀ ਜੀ ਜੀ।
ਇਹ ਕੀ ਕਾਰਨ ਸਮਝਦੇ ਹੋ? ਇਹ ਕਿਤੇ ਨਾ ਕਿਤੇ ਅਣਦੇਖੀ ਕੀਤੀ ਜਾ ਰਹੀ ਹੈ, ਅਣਗਹਿਲੀ ਹੈ, ਕਿਵੇਂ ਸਮਝਦੇ ਹੋ?
ਬਾਈ ਜੇ ਡੰਮੀ ਕੈਂਡੀਡੇਟ ਦੀ ਤੁਸੀਂ ਗੱਲ ਕਰਦੇ ਹੋ ਤਾਂ ਸੈਕੰਡਰੀ ਕੈਂਡੀਡੇਟ ਕਹਿੰਦੇ ਆ ਉਹਨੂੰ, ਉਹਦੇ ਵੀ ਕਾਗਜ਼ ਭਰੇ ਜਾਂਦੇ ਨੇ, ਉਹਦੀਆਂ ਵੀ ਬੈਂਕ ਡਿਟੇਲਾਂ ਨਾਲ ਲੱਗਦੀਆਂ, ਉਹਦਾ ਵੀ ਸਾਰਾ ਕੁਝ ਚੁੱਲ੍ਹਾ ਟੈਕਸ ਜੋ ਵੀ ਲੱਲਾ ਭੱਬਾ ਲੱਗਦਾ ਉਹਦੀਆਂ ਸਾਰੀਆਂ ਐਨਓਸੀਆਂ ਨਾਲ ਲੱਗਦੀਆਂ ਨੇ, ਕਿਉਂਕਿ ਉਹਦੇ ਕਾਗਜ਼ ਪੂਰੇ ਤਾਂ ਹੋਣੇ ਚਾਹੀਦੇ ਨੇ, ਕਿਉਂਕਿ ਜੇ ਉਹਨਾਂ ਦੇ ਉਮੀਦਵਾਰ ਦੇ ਜਿਹੜੇ ਕਾਗਜ਼ ਨੇ ਉਹ ਕਿਸੇ ਤਰੀਕੇ ਸਹੀ ਨਹੀਂ ਨਿਕਲਦੇ, ਕੋਈ ਇਲਜ਼ਾਮ ਲੱਗਦਾ, ਤਾਂ ਜਿਹੜਾ ਸੈਕੰਡਰੀ ਕੈਂਡੀਡੇਟ ਆ, ਡੰਮੀ ਕੈਂਡੀਡੇਟ ਆ, ਫਿਰ ਉਹਦੇ ਕਾਗਜ਼ ਅੱਗੇ ਕੀਤੇ ਜਾਣਗੇ, ਉਹਦੇ ਕਾਗਜ਼ਾਂ ਦੀ ਪੜਤਾਲ ਹੋਊਗੀ, ਨਹੀਂ ਫਿਰ 7 ਤਰੀਕ ਨੂੰ ਉਹ ਕਾਗਜ਼ ਵਾਪਸ ਲੈ ਲਏ ਜਾਣਗੇ। ਠੀਕ ਆ, ਇਹ ਹੁੰਦੇ ਆ ਡੰਮੀ ਕੈਂਡੀਡੇਟ। ਜੇ ਹੁਣ ਅਸੀਂ ਗੱਲ ਕਰਾਂਗੇ, ਅਸੀਂ ਖਾਲੀ ਪੇਪਰ ਫੜਾ ਦਾਂਗੇ ਜਾ ਕੇ, ਖਾਲੀ ਪੇਪਰਾਂ 'ਚੋਂ ਕੀ ਲੱਭਣਗੇ ਉਹ? ਇਹ ਬਾਈ ਹੋਰ ਕੁਛ ਨਹੀਂ, ਇਹ ਅਨਪੜ੍ਹਤਾ ਦੀ ਨਿਸ਼ਾਨੀ ਹੈ। ਜੇ ਯਾਰ ਪੜ੍ਹਿਆ ਲਿਖਿਆ ਹੋਊਗਾ, ਫਾਰਮ ਤਾਂ ਭਰ ਕੇ ਲੈ ਜੂ ਆਪਦਾ, ਹੋਰ ਨਹੀਂ ਕੁਛ ਲੈ ਕੇ ਜਾਊ।
ਬਿਲਕੁਲ।
ਫਾਰਮ ਤਾਂ ਭਰ ਕੇ ਲੈ ਕੇ ਜਾਊਗਾ। ਜਿੱਥੇ ਤਾਂ ਅਸੀਂ ਕਹਿੰਦੇ ਆ ਵੀ ਸਾਨੂੰ ਸਰਪੰਚ ਬੀਏ ਪਾਸ ਚਾਹੀਦੇ ਨੇ, ਕਿਤੇ ਅਸੀਂ ਕੈਂਡੀਡੇਟਾਂ ਦੇ ਫਾਰਮ ਡੰਮੀਆਂ ਦੇ ਭਰਾਉਂਦੇ ਫਿਰਦੇ ਹਾਂ ਅਨਪੜ੍ਹਾਂ ਦੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਇਹ ਕਾਗਜ਼ ਭਰ ਕੇ ਲੈ ਕੇ ਜਾਣਾ ਕਿ ਖਾਲੀ ਲੈ ਕੇ ਜਾਣਾ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਫਾਈਲ ਭਰ ਕੇ ਲੈ ਕੇ ਜਾਣੀ ਹੈ ਕਿ ਖਾਲੀ ਲੈ ਕੇ ਜਾਣੀ ਹੈ। ਬਾਈ ਜੇ ਉਹਦੀ ਜਗ੍ਹਾ ਕੋਈ ਪੜ੍ਹਿਆ ਲਿਖਿਆ ਹੁੰਦਾ, ਉਹਨੇ ਫਾਈਲ ਹੀ ਨਹੀਂ ਸੀ ਹੱਥ 'ਚ ਫੜਾਉਣੀ ਵੀ ਮੇਰੀ ਫਾਈਲ ਖਾਲੀ ਹੈ, ਹਾਲਾਂਕਿ ਉਹ ਕੱਲਾ ਕੱਲਾ ਪੇਜ ਪਲਟ ਕੇ ਦਿਖਾ ਰਿਹਾ।
ਬਿਲਕੁਲ ਬਿਲਕੁਲ। ਖਹਿਰਾ ਸਾਹਿਬ, ਜੇ ਖਬਰ ਕਿਤੇ ਕਿਤੇ ਸੱਚ ਨਿਕਲਦੀ ਆ ਤਾਂ ਚਿੰਤਾ ਦਾ ਵਿਸ਼ਾ ਵੀ ਹੈ।
ਚਿੰਤਾ ਦਾ ਵਿਸ਼ਾ ਬਾਈ ਬਹੁਤ ਆ, ਚਿੰਤਾ ਦਾ ਵਿਸ਼ਾ। ਪਹਿਲਾਂ ਆਪਾਂ ਇਲਜ਼ਾਮ ਲਾਉਂਦੇ ਸੀ ਕਿ ਸਾਡੇ ਮੰਤਰੀ ਅਨਪੜ੍ਹ ਨੇ, ਤੇ ਹੁਣ ਅਸੀਂ ਯਾਰ ਮੈਂ ਗੱਲ ਉਹੀ ਕਹਿਣਾ ਵੀ ਅਨਪੜ੍ਹਤਾ, ਹਾਂ ਨਾ ਬਾਈ, ਕਿਸੇ ਅਨਪੜ੍ਹ ਦੇ ਹੱਥ 'ਚ ਆਪਾਂ ਘਰ ਵੀ ਦੇ ਦਾਂਗੇ, ਉਹ ਘਰ ਵੀ ਡੁਬੋ ਦਿੰਦੇ ਆ। ਕਈ ਹੁੰਦੇ ਆ ਵੀ ਇੱਕ ਹੁੰਦਾ ਬਈ ਅਨਪੜ੍ਹਤਾ, ਹੈ ਨਾ, ਇੱਕ ਹੁੰਦਾ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਤਜਰਬਾ ਨਹੀਂ ਹੁੰਦਾ। ਹੁਣ ਸਾਡੇ ਬਜ਼ੁਰਗ ਸੀਗੇ, ਕਈ ਅਨਪੜ੍ਹ ਸੀਗੇ, ਹਨਾ, ਉਹਨਾਂ ਦਾ ਤਜਰਬਾ ਬਹੁਤ ਸੀਗਾ, ਹਨਾ, ਉਹ ਕਿੰਨੀਆਂ ਕਿੰਨੀਆਂ ਜ਼ਮੀਨਾਂ ਬਣਾ ਕੇ ਗਏ ਨੇ।
ਇੱਦਾਂ ਦੀਆਂ ਖਬਰਾਂ ਨਿਕਲ ਕੇ ਨਹੀਂ ਸਾਹਮਣੇ ਆਉਂਦੀਆਂ ਸੀਗੀਆਂ।
ਪਰ ਅੱਜ ਦੀ ਅਨਪੜ੍ਹਤਾ ਦੇਖੋ ਯਾਰ, ਉਹ ਅਨਪੜ੍ਹ ਬੰਦਾ ਯਾਰ, ਅਨਪੜ੍ਹ ਬੰਦੇ ਦੇ ਆਪਾਂ ਅੱਜ ਦਾ ਜਿਹੜਾ ਬਾਈ ਟਾਈਮ ਆ, ਅੱਗੇ ਹੁੰਦਾ ਸੀ ਜਵਾਨਾਂ ਦਾ ਟਾਈਮ, ਜਦੋਂ ਤਜਰਬੇਕਾਰ ਬੰਦੇ ਹੁੰਦੇ ਸੀ ਉਦੋਂ ਹੁੰਦਾ ਸੀ ਜਵਾਨਾਂ ਦਾ ਟਾਈਮ, ਉਹ ਸਿੱਧਾ ਜਾ ਕੇ MLA ਨੂੰ ਕਹਿੰਦੇ ਸੀ ਇੰਨੀ ਗ੍ਰਾਂਟ ਚਾਹੀਦੀ, ਅਗਲਾ ਠਾਹ ਦੇਣੇ ਲੈ ਕੇ ਕਹਿੰਦਾ ਲੈ ਜਾ ਬਈ।
ਬਿਲਕੁਲ ਬਿਲਕੁਲ।
ਪਰ ਅੱਜ ਜਿਹੜਾ ਸਰਪੰਚ ਆ ਉਹਨੂੰ ਕੱਲਾ ਕੱਲਾ ਪਤਾ ਹੋਣਾ ਚਾਹੀਦਾ ਮੈਂ ਕਿਹੜੇ ਫੰਡ ਚੋਂ ਲੈ ਕੇ ਆਉਣੀ ਆ, ਇਹ ਫੰਡ ਮੈਨੂੰ MLA ਦਊਗਾ, ਮੈਨੂੰ MP ਦਊਗਾ, ਕੌਣ ਮੈਨੂੰ ਫੰਡ ਦਊਗਾ, ਠੀਕ ਆ, ਇਹ ਪੂਰਾ ਸਰਪੰਚ ਨੂੰ ਪਤਾ ਹੋਣਾ ਚਾਹੀਦਾ, ਤਾਂ ਉਹ ਆਪਣੇ ਪਿੰਡ ਦਾ ਵਿਕਾਸ ਕਰਾ ਸਕਦਾ, ਨਹੀਂ ਵਿਕਾਸ ਨਹੀਂ ਕਰਾ ਸਕਦਾ। ਉਹਨੂੰ ਪਤਾ ਹੋਣਾ ਚਾਹੀਦਾ ਜੇ ਮੈਂ ਸਕੂਲ ਪ੍ਰਾਇਮਰੀ ਤੋਂ ਸੈਕੰਡਰੀ ਕਰਾਉਣਾ ਤਾਂ ਮੈਨੂੰ ਕਿਹਦੇ ਕੋਲ ਜਾਣਾ ਪਊਗਾ, ਕਿਹਨੂੰ ਮੈਨੂੰ ਮਤਾ ਲਿਖ ਕੇ ਦੇਣਾ ਪਊਗਾ, ਜੇ ਮੈਂ ਸੈਕੰਡਰੀ ਤੋਂ ਹਾਈ ਕਰਾਉਣਾ ਤਾਂ ਕਿਹਦੇ ਕੋਲ ਮੈਨੂੰ ਜਾਣਾ ਪਊਗਾ, ਕਿਹਨੂੰ ਮੈਨੂੰ ਮਤਾ ਲਿਖ ਕੇ ਦੇਣਾ ਪਊਗਾ। ਇਹ ਉਹਨੂੰ ਨੌਲੇਜ ਹੋਣੀ ਚਾਹੀਦੀ ਆ। ਜੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਜੇ ਮੈਂ ਟੋਭਾ ਸਾਫ਼ ਕਰਾ ਕੇ ਉੱਥੇ ਮੱਛੀ ਫਾਰਮ ਬਣਾਉਣਾ ਮੈਨੂੰ ਕਿਹਨੂੰ ਮਿਲਣਾ ਚਾਹੀਦਾ, ਠੀਕ ਆ, ਇਹ ਚੀਜ਼ਾਂ ਦਾ ਉਹਨੂੰ ਗਿਆਨ ਹੋਣਾ ਚਾਹੀਦਾ। ਜੇ ਮਨਰੇਗਾ ਸਕੀਮ ਦੇ ਵਿੱਚ ਲੋਕਾਂ ਦੇ ਪੈਸੇ ਮਰਦੇ ਆ, ਲੋਕ ਸਰਪੰਚ ਤੱਕ ਪਹੁੰਚ ਕਰਦੇ ਆ, ਤਾਂ ਉਹਨੂੰ ਪਤਾ ਹੋਣਾ ਚਾਹੀਦਾ ਮੈਂ ਸੈਕਟਰੀ ਨੂੰ ਕੀ ਕਹਿਣਾ, ਸੈਕਟਰੀ ਨੂੰ ਕਾਹਦਾ ਡਰਾਬਾ ਦੇਣਾ, ਸੈਕਟਰੀ ਦਾ ਨਾਂ ਲਿਖ ਕੇ ਕਿਹੜੇ ਮਿਨਿਸਟਰ ਕੋਲ ਭੇਜਣਾ, ਇਹ ਉਹਨੂੰ ਪਤਾ ਹੋਣਾ ਚਾਹੀਦਾ ਵਾ, ਤਾਂ ਪਿੰਡ ਦਾ ਵਿਕਾਸ ਹੁੰਦਾ, ਊਂ ਨਹੀਂ ਹੁੰਦਾ।
ਬਿਲਕੁਲ ਵੀ ਮਤਲਬ ਇੱਕ ਕੈਂਡੀਡੇਟ ਖੜਾ ਕਰਨ ਤੱਕ ਮਤਲਬ ਨਹੀਂ ਹੈਗਾ, ਇਹਨਾਂ ਮੁੱਦਿਆਂ ਨੂੰ ਵਿਚਾਰਨ ਦੀ ਜਿਹੜੀ ਆ ਉਹ ਲੋੜ ਹੈ, ਲੜਾਈ ਝਗੜੇ ਖਤਮ ਕਰਨ ਦੀ ਲੋੜ ਹੈ।
ਨਹੀਂ ਬਾਈ। ਜੀ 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 ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਅੱਜ ਦੇ ਇਸ ਵਿਚਾਰ ਲਈ।
ਜੀ, ਧੰਨਵਾਦ।
ਤੁਸੀਂ ਵੀ ਸੁਣਿਆ ਹੋਣਾ ਕਿ ਬਹੁਤ ਵਧੀਆ ਵਿਚਾਰ ਰੱਖੇ ਨੇ। ਸੋ ਸਾਡੇ ਮੁੱਦੇ ਕਿਹੜੇ ਹੋਣੇ ਚਾਹੀਦੇ ਨੇ? ਸਿਰਫ ਕੈਂਡੀਡੇਟ ਨੂੰ ਖੜਾ ਕਰਨਾ ਹੀ ਸਭ ਤੋਂ ਵੱਡਾ ਮੁੱਦਾ ਨਹੀਂ ਹੁੰਦਾ। ਜਾਂ ਜਿਸ ਤਰ੍ਹਾਂ ਦੀਆਂ ਖਬਰਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਸੁਣਦੇ ਹਾਂ ਕਿ ਚਾਹੇ ਉਹ ਸ਼੍ਰੀ ਮੁਕਤਸਰ ਸਾਹਿਬ ਦੀ ਹੋਵੇ, ਮੋਗੇ ਦੀ ਹੋਵੇ, ਗੁਰਦਾਸਪੁਰ ਦੀ ਹੋਵੇ, ਚਾਹੇ ਉਹ ਪੰਚਾਇਤੀ ਬੋਲੀਆਂ ਦੀ ਗੱਲ ਹੋਵੇ, ਤਾਂ ਇਹਨਾਂ ਦੇ ਨਾਲ ਜਿਹੜਾ Punjab ਦੇ ਪਿੰਡਾਂ ਦਾ ਵਿਕਾਸ ਨਹੀਂ ਹੋ ਸਕਦਾ। ਸਾਨੂੰ ਇਕਜੁੱਟ ਹੋ ਕੇ ਸਮਝਦਾਰੀ ਦੇ ਨਾਲ, ਜੇਕਰ ਅਸੀਂ 2024 ਦੇ ਡਿਜੀਟਲ ਦੌਰ ਦੇ ਵਿੱਚ ਜੀਂਦੇ ਹਾਂ, ਤਾਂ ਸਾਨੂੰ ਇਸ ਡਿਜੀਟਲ ਦੁਨੀਆ ਦੀ ਵਰਤੋਂ ਵੀ ਕਰਨੀ ਆਉਣੀ ਚਾਹੀਦੀ ਹੈ, ਨਾ ਕਿ ਸਿਰਫ ਆਪਣੇ ਮੁਫਾਦਾਂ ਵਾਸਤੇ ਇੱਕ ਕੰਪਨੀ ਲੋਗੋ ਦੇ ਮਗਰ ਲੱਗ ਕੇ ਜਿਹੜਾ ਹੈ ਅਸੀਂ ਆਪਣੇ ਕੈਂਡੀਡੇਟ ਨੂੰ ਖੜਾ ਕਰਕੇ ਆਪਣੀ ਹਿੰਡ ਪਗਾਉਂਦੇ ਹਾਂ, ਤਾਂ ਇਹ ਮੁੱਦੇ ਜਿਹੜੇ ਨੇ ਨਹੀਂ ਹੋਣੇ ਚਾਹੀਦੇ। ਸੋ ਜੋ ਸਾਡੇ ਖਹਿਰਾ ਸਾਹਿਬ ਨੇ ਤੇ ਇਸ ਸਾਡੇ ਪ੍ਰੋਗਰਾਮ ਕਰਨ ਦਾ ਮੇਨ ਮਕਸਦ ਹੀ ਇਹ ਹੈ ਕਿ Punjab ਦੇ ਵਿੱਚ ਜੋ ਪੰਚਾਇਤਾਂ ਨੇ ਉਹ ਕਿਹੜੇ ਮੁੱਦਿਆਂ ਦੇ ਉੱਤੇ ਜਿਹੜੀ ਹੈ ਇਹ 15 ਤਰੀਕ ਨੂੰ ਜਿਹੜੇ ਨੇ ਉਹ ਸਰਪੰਚ ਜਾਂ ਪੰਚਾਇਤ ਨੂੰ ਚੁਣਨ, ਇਹਨਾਂ ਨੂੰ ਲੈ ਕੇ ਜਿਹੜਾ ਆ ਸੁਚੇਤ ਕਰਨ ਦਾ ਸਾਡਾ ਮੇਨ ਮੋਟਿਵ ਸੀਗਾ। ਤੇ ਤੁਹਾਡਾ ਇਸ ਬਾਰੇ ਕੀ ਸੁਝਾਅ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਆਓ ਇੱਕ ਨਵੇਂ ਪੋਸਟਕਾਰਡ ਦੇ ਨਾਲ ਫਿਰ ਮੈਂ ਮਿਲਦਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।